ਬਾਪੂ ਬਲਕੌਰ ਸਿੰਘ ਨੇ ਕੀਤਾ ਇੱਕ ਨਵਾਂ ਖੁਲਾਸਾ ਕਿ ਮੇਰੇ ਪੁੱਤ ਸਿੱਧੂ ਮੂਸੇਵਾਲੇ ਦੀ ਗੱਡੀ ਆ ਬੰਦੇ ਦੱਬ ਕੇ ਬੈਠੇ ਨੇ, ਬਹੁਤ ਵਾਰ ਕਹਿਣ ਦੇ ਬਾਵਜੂਦ ਵੀ ਗੱਡੀ ਵਾਪਸ ਨਹੀਂ ਕਰ ਰਹੇ। ਬਾਪੂ ਨੇ ਦੱਸਿਆ ਕਿ ਮੈਂ ਪੁਲਿਸ ਦੇ ਵਿੱਚ ਵੀ ਸ਼ਿਕਾਇਤ ਦਰਜ ਕਰਵਾ ਚੁੱਕਿਆ, ਪਰ ਹਾਲੇ ਤੱਕ ਗੱਡੀ ਵਾਪਸ ਨਹੀਂ ਕੀਤੀ ਗਈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਐਤਵਾਰ ਨੂੰ ਬਾਪੂ ਬਲਕੌਰ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਸੀ। ਇਸ ਗੱਲਬਾਤ ਦੇ ਵਿੱਚੋਂ ਇੱਕ ਹੋਰ ਹੀ ਮੁੱਦਾ ਨਿਕਲ ਕੇ ਸਾਹਮਣੇ ਆਇਆ, ਕਿਉਂਕਿ ਇੱਥੇ ਬਾਪੂ ਬਲਕੌਰ ਸਿੰਘ ਨੇ ਇੱਕ ਗੱਡੀ ਦੀ ਗੱਲ ਕਰੀ ਜੋ ਕਿ ਬਾਈ ਸਿੱਧੂ ਮੂਸੇਵਾਲੇ ਦੀ ਗੱਡੀ ਸੀ ਅਤੇ ਕੋਈ ਬੰਦਾ ਕਹਿੰਦੇ ਨੇ ਕਿ ਮੰਗ ਕੇ ਲੈ ਗਿਆ ਸੀ ਬਾਪੂ ਜੀ ਦੇ ਕਹਿਣ ਮੁਤਾਬਕ ਕਿ ਪਰ ਹਾਲੇ ਤੱਕ ਉਹਨਾਂ ਨੇ ਗੱਡੀ ਵਾਪਸ ਨਹੀਂ ਕਰੀ। ਬਾਪੂ ਬਲਕੌਰ ਸਿੰਘ ਨੇ ਦੱਸਿਆ ਕਿ ਇਸ ਮਸਲੇ ਨੂੰ ਲੈ ਕੇ ਉਹ ਪੁਲਿਸ ਨੂੰ ਵੀ ਮਿਲ ਚੁੱਕੇ ਨੇ, ਪੁਲਿਸ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਾ ਚੁੱਕੇ ਨੇ, ਪਰ ਦੂਸਰੇ ਪਾਸੇ ਜਿਹੜੇ ਬੰਦੇ ਨੇ ਉਹ ਜਿਹੜੇ ਗੱਡੀ ਲੈ ਕੇ ਗਏ ਸੀ ਉਹ ਵੀ ਪਾਵਰ ਵਾਲੇ ਬੰਦੇ ਨੇ ਅਤੇ ਉਹ ਇਸੇ ਕਰਕੇ ਗੱਡੀ ਵਾਪਸ ਨਹੀਂ ਕਰ ਰਹੇ, ਬਾਪੂ ਬਲਕੌਰ ਸਿੰਘ ਨੇ ਕਿਹਾ। ਹੋਰ ਬਾਪੂ ਬਲਕੌਰ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਸੁਣਾ ਦਿੰਦੇ ਹਾਂ ਕਿ ਆਖਰ ਇਹ ਪੂਰਾ ਮੁੱਦਾ ਹੈ ਕੀ।
ਇੱਕ ਗੱਡੀ ਨੂੰ ਲੈ ਕੇ ਇਸ਼ੂ ਖੜਾ ਹੋਇਆ ਸੀ, ਤੁਸੀਂ ਦਰਖਾਸਤ ਵੀ ਦਿੱਤੀ ਸੀ ਭੰਗ ਚਿੜੀ ਨੂੰ ਲੈ ਕੇ, ਉਹਦਾ ਵੀ ਕੁਝ ਨਹੀਂ ਹੋਇਆ ਹਜੇ ਤੱਕ।
ਦੇਖੋ ਜੀ, ਉਹਦਾ ਮੈਂ ਦੋ ਤਿੰਨ ਵਾਰੀ ਉਹਦਾ ਇਸ ਕਰਕੇ ਨਹੀਂ ਹੋ ਰਿਹਾ ਵੀ ਉਹ ਬੰਦੇ ਅਪਰੋਚੇਬਲ ਬੰਦੇ ਨੇ, ਉਹ ਹਰ ਇੱਕ ਨੂੰ ਅਫਸਰਾਂ ਨਾਲ, ਵੱਡੇ ਵੱਡੇ ਅਫਸਰਾਂ ਨਾਲ ਉਹਨਾਂ ਦਾ ਵਾਹ ਵਾਸਤਾ ਹੈ। ਜਦ ਕਿ ਗੱਡੀ ਮੇਰੇ ਬੇਟੇ ਦੇ ਨਾਂ ਤੇ ਹੈ, ਆਰਸੀ ਮੇਰੇ ਕੋਲੇ ਘਰੇ ਪਈ ਹੈ, ਤਾਂ ਉਹਨਾਂ ਨੂੰ ਗੱਡੀ ਚਲਾਉਣ ਦਾ ਕੀ ਹੱਕ ਹੈ? ਉੱਥੇ ਸਾਡਾ ਕਾਨੂੰਨ ਕਿਹਦੇ ਕੋਲੇ ਗਿਆ ਕਿ ਉਹ ਕਿਸੇ ਦੀ ਗੱਡੀ ਧੱਕੇ ਨਾਲ ਲਈ ਫਿਰਦੇ? ਜਦ ਕਿ ਮੈਂ ਅਹ, ਜ਼ਿਲ੍ਹਾ ਪੁਲਿਸ ਨੂੰ ਵੀ ਮਿਲਿਆ ਦੋ ਤਿੰਨ ਵਾਰ, ਉਸ ਤੋਂ ਬਾਅਦ ਮੇਰੇ ਵਕੀਲ ਨੇ ਹਾਈ ਕੋਰਟ ਤੋਂ ਨੋਟਿਸ ਕੀਤਾ, ਹੁਣ ਸ਼ਾਇਦ ਅਸੀਂ ਸੈਕਿੰਡ ਦੇਵਾਂਗੇ ਜੇ ਉਹ ਤੇ ਕੋਈ ਨਾ ਗੱਲਬਾਤ ਹੋਊ। ਉਹ ਮੇਰੇ ਉਹ ਮੇਰੇ ਨਾਲ ਬਹਿ ਕੇ ਗੱਲ ਕਿਉਂ ਨਹੀਂ ਕਰਦੇ ਇੱਥੇ ਆ ਕੇ ਵੀ ਦੱਸ ਭਾਈ ਤੂੰ ਕਿਹੜੀ ਗੱਡੀ ਦਾ ਦਾਅਵਾ ਕਰਦਾ? ਮੈਂ ਉਹਨੂੰ ਕਹਿੰਦਾ ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਪ੍ਰੈਸ ਦੇ ਸਾਹਮਣੇ ਕਰਿਓ, ਤੁਸੀਂ ਮੈਨੂੰ ਸਵਾਲ ਪੁੱਛੋ, ਮੈਂ ਤੁਹਾਨੂੰ ਸਵਾਲ ਪੁੱਛੂੰਗਾ। ਅੱਗੇ ਹਲੇ ਉਹ ਜਿਹੜਾ ਕੋਈ ਬੰਦਾ ਮੀਡੀਏਟਰ ਮੈਂ ਵਿਚਾਲੇ ਪਾਇਆ, ਮੁੰਡਾ ਇੱਕ ਇੱਥੋਂ ਮਾਨਸਾ ਦਾ ਸਾਹਿਬ ਨੇ ਕਿਹਾ ਸੀ ਵੀ ਇਹ ਜਾ ਕੇ ਗੱਡੀ ਦੀ ਕੀਮਤ ਪਾਇਓ। ਉਹਨੂੰ ਕਹਿੰਦੇ ਵੀ ਜਿਵੇਂ ਤੁਸੀਂ ਜਵਾਬ ਦਾ ਗੱਲ ਕਰੋਗੇ ਅਸੀਂ ਉਵੇਂ ਗੱਲ ਕਰਾਂਗੇ, ਜੇ ਤੁਸੀਂ ਹੱਥ ਉੱਪਰ ਚੱਕੋਗੇ ਅਸੀਂ ਉਵੇਂ ਚੱਕਾਂਗੇ। ਮੈਂ ਕਹਿੰਦਾ ਵੀ ਮੈਂ ਹੱਥ ਉੱਪਰ ਚੱਕ ਕੇ ਗੱਲ ਕਹਿਣਾ ਹੈ, ਤੁਸੀਂ ਜੇ ਤੁਸੀਂ ਹਿੰਮਤ ਰੱਖਦੇ ਹੋ ਮੇਰੇ ਨਾਲ ਗੱਲ ਕਰੋ ਆ ਕੇ, ਨਾਲੇ ਤੁਸੀਂ ਦੱਸੋ ਤੁਸੀਂ ਤੁਹਾਡੇ ਮੇਰੇ ਮੁੰਡੇ ਦੇ ਨਾਲ ਲਿੰਕ ਹੋਣਗੇ, ਮੇਰਾ ਮੁੰਡਾ ਕਿਹੜੇ ਕਿਹੜੇ ਗੈਂਗਸਟਰ ਨਾਲ ਸੰਬੰਧ ਰੱਖਦਾ ਸੀ, ਸਾਰੀ ਜਨਤਾ ਨੂੰ ਸਪਸ਼ਟ ਕਰੋ। ਘੱਟੋ ਘੱਟ ਮੇਰਾ ਮਨ ਇੱਥੋਂ ਤੱਕ ਤਾਂ ਸ਼ਾਂਤ ਹੋ ਜਾਵੇ ਵੀ ਮੇਰਾ ਮੁੰਡਾ ਵੀ ਗੈਂਗਸਟਰ ਨਾਲ ਸੰਬੰਧ ਰੱਖਦਾ ਸੀ, ਉਹ ਤਾਂ ਮਾਰਿਆ ਗਿਆ, ਮੇਰੇ ਮਨ ਨੂੰ ਸ਼ਾਂਤੀ ਤਾਂ ਮਿਲੂਗੀ ਮੇਰਾ ਬੱਚਾ ਵੀ ਮਾੜਾ ਸੀ। ਤੁਸੀਂ ਇੱਕ ਪਾਸੇ ਮੂੰਹ ਕਰਕੇ ਪਿੱਛੇ ਕਿਉਂ ਵੜਦੇ ਹੋ? ਮੈਂ ਪੰਜਾਬ ਦੀ ਏਜੰਸੀ ਨੂੰ, ਪੁਲਿਸ ਨੂੰ ਵੀ ਇਹ ਗੱਲ ਕਹਿੰਦਾ, ਜੇ ਤੁਹਾਡੇ ਕੋਲੇ ਕੋਈ ਵੀ ਇਦਾਂ ਦੇ ਸਬੂਤ ਹੈ ਕਿ ਮੇਰਾ ਮੁੰਡਾ ਕਿਸੇ ਗੈਂਗ ਨਾਲ ਤਾਲੁਕ ਰੱਖਦਾ ਸੀ ਤਾਂ ਸਾਰੇ ਲੋਕਾਂ ਦੇ ਸਾਹਮਣੇ ਸਬੂਤ ਰੱਖੋ। ਜੇ ਉਹ ਭਰਾ ਜ਼ਿਆਦਾ ਜਾਣਦੇ ਨੇ ਤਾਂ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਮੈਂ ਤੁਹਾਨੂੰ ਦੱਸਦਾ ਗੈਂਗਸਟਰਵਾਦ ਤੋਂ ਉਹਨਾਂ ਖਤਰਾ ਨਹੀਂ, ਤੇ ਜੇ ਇਹੋ ਜਿਹੇ ਲੋਕ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਨੇ, ਚਿੱਟੇ ਕੱਪੜਿਆਂ ਵਾਲੇ ਨੇ, ਰਾਜਸੀ ਲੀਡਰਾਂ ਨਾਲ, ਪੁਲਿਸ ਦੇ ਵੱਡੇ ਅਫਸਰਾਂ ਨਾਲ ਲਿੰਕ ਰੱਖਦੇ ਨੇ, ਇਹਨਾਂ ਤੋਂ ਗੈਂਗਸਟਰ ਤੋਂ ਜ਼ਿਆਦਾ ਹੀ ਖਤਰਾ ਸਾਨੂੰ।
ਸਰਕਾਰ ਤਾਂ ਕਹਿੰਦੀ ਸੀ ਵੱਡੇ ਬਦਲਾਅ ਦੀ ਗੱਲ ਕਰਦੀ ਸੀ, ਇਹ ਕਾਂਗਰਸ ਵੇਲੇ ਦੇ ਆ ਭੰਗ ਚਿੜੀ ਵਾਲੇ ਜਿਹੜੇ ਦੀ ਆਪਾਂ ਗੱਲ ਕਰਦੇ ਹਾਂ ਗੱਡੀ ਵਾਲੀ, ਤੇ ਉਹਨਾਂ ਦਾ ਅੱਜ ਵੀ ਇਸ ਸਰਕਾਰ 'ਚ ਵੀ ਓਨਾ ਹੀ ਬੋਲਬਾਲਾ ਜੀ।
ਬਿਲਕੁਲ ਨਹੀਂ, ਹੁਣ ਬੀਜੇਪੀ ਚਲੇ ਗਏ ਨੇ ਉਹ। ਉਹ ਦੇਖ ਲੈਂਦੇ ਨੇ ਹਿਸਾਬ ਕਿਤਾਬ, ਜਿੱਧਰੋਂ ਮਾੜਾ ਮੋਟਾ ਪ੍ਰੈਸ਼ਰ ਘਟਦਾ ਫਿਰ ਹੋਰ ਤਾਂ ਵਾਲੇ ਪਾਸੇ ਨੂੰ। ਮੇਰਾ ਖਿਆਲ ਅੱਜ ਕੱਲ੍ਹ ਉਹ ਬੀਜੇਪੀ ਚ ਬੀਜੇਪੀ ਚ ਨੇ।
ਬਠਿੰਡੇ ਦਾ ਪ੍ਰਭਾਰੀ।
ਇਹ ਕੋਈ ਸਾਡੇ ਵਰਗੇ ਮੂਰਖ ਬੰਦੇ ਨਹੀਂ ਵੀ ਜਿੱਥੇ ਖੜੇ ਆ ਉੱਥੇ ਹੀ ਖੜੇ ਆ। ਉਹ ਦੇਖਦੇ ਨੇ ਹਿਸਾਬ ਕਿਤਾਬ ਵੀ ਕਿੱਧਰੋਂ ਸਪਲਾਈ ਚੱਲਦੀ ਹੈ, ਉਧਰੋਂ ਹੀ ਲੈਂਦੇ ਆ ਉਹ।
ਦੇ ਬੰਦੇ ਤੁਹਾਨੂੰ ਮਿਲੇ ਸੀਗੇ ਹਸਪਤਾਲ 'ਚ ਬਠਿੰਡਾ, ਤੇ ਉਹਨਾਂ ਨੇ ਵੀ ਕੋਈ ਭਰੋਸਾ ਦਿੱਤਾ ਕਿ ਕੀ ਕਿਹਾ, ਕੀ ਕੀ ਭਰੋਸਾ ਦਿੱਤਾ ਗਿਆ ਜੀ?
ਉਹ ਤਾਂ ਜੀ ਜਦੋਂ ਦੇਖੋ ਮੈਂ ਬੋਲੂੰਗਾ ਫਿਰ ਅਫਸਰ ਤਾਂ ਸਰਗਰਮ ਹੁੰਦੇ ਹੀ ਆ, ਉਹਨਾਂ ਦੀਆਂ ਡਿਊਟੀਆਂ ਲਾਈਆਂ ਜੇ ਉਹਨਾਂ ਤੇ ਪ੍ਰੈਸ਼ਰ ਪਾਇਆ ਜਾਂਦਾ ਹੈ। ਹੁਣ ਤੁਸੀਂ ਆਪਣੇ ਆਪਣੀ ਕੋਰਟ ਦੇ ਹੁਕਮਾਂ ਤੇ ਲਾ ਲਓ ਵੀ ਸਟੇਟ ਸਪੋਰਟ ਹਲੇ ਤੱਕ ਨਹੀਂ ਦਿੱਤੀ। ਮੈਂ ਅੱਠਵੇਂ ਮਹੀਨੇ ਦਾ ਫਿਰਦਾ ਸਟੇਟ ਸਪੋਰਟ ਪਿੱਛੇ ਵੀ ਸਾਨੂੰ ਤੁਸੀਂ ਜੋਗਿੰਦਰ ਪਟਿਆਲ ਦੇ ਜਿਹੜੀ ਇੰਟਰਵਿਊ ਆ ਉਹਨਾਂ ਤੋਂ ਐਫੀਡੈਵਿਟ ਲੈ ਕੇ ਦੇ ਦਿਓ, ਸਾਨੂੰ ਹਲੇ ਤੱਕ ਮਿਲਿਆ ਨਹੀਂ ਵਾਕੇ। ਤੇ ਜੇ ਰਤੇਸ਼ ਲੱਖੀ ਦੇ ਨਾਲ ਗੋਲਡੀ ਬਰਾੜ ਦੀ ਹੋ ਜਾਂਦੀ ਹੈ ਤਾਂ ਉਹ ਤੋਂ ਉਹਦਾ ਐਫੀਡੈਵਿਟ ਸਾਡੇ ਕੋਲ ਚਲਾਨ ਨਾਲ ਲੱਗਿਆ ਹੋਇਆ। ਜੇ ਉਹ ਤੋਂ ਉਹਨੇ ਵੀ ਇੰਟਰਵਿਊ ਕੀਤੀ, ਇਹਨੇ ਵੀ ਇੰਟਰਵਿਊ ਕੀਤੀ, ਉਹਦਾ ਲੱਗ ਗਿਆ, ਇਹਦਾ ਕਿਉਂ ਨਹੀਂ ਲੱਗਦਾ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਸਰਕਾਰ ਨੂੰ, ਸਰਕਾਰ ਲਾਰੈਂਸ ਦੇ ਹੱਕ ਦੇ ਵਿੱਚ ਕਿਉਂ ਜਾ ਰਹੀ ਹੈ, ਉਹਨੂੰ ਬਚਾਉਣਾ ਕਿਉਂ ਚਾਹੁੰਦੇ ਆ? ਜੇ ਜੇ ਤੁਸੀਂ ਨਹੀਂ ਸਾਡਾ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਉਹ ਵੀ ਐਸਾ ਵੀ ਉਹ ਜਿਹੜੇ ਦੋਸ਼ੀ ਨੇ ਉਹ ਹਾਈ ਕੋਰਟ ਜਾਣਗੇ, ਜ਼ਮਾਨਤਾਂ ਲੈ ਜਾਣਗੇ, ਜਦੋਂ ਸਾਡੇ ਚਾਰਜ ਫਰੇਮ ਹੀ ਨਹੀਂ ਹੋਣਗੇ ਤਾਂ। ਇਹਦੇ ਲਈ ਅਸੀਂ ਬਾਰ-ਬਾਰ ਅਫਸਰਾਂ ਦੇ ਚੱਕਰ ਕੱਢਦੇ ਹਾਂ। ਚਲੋ ਜੋ ਨਹੀਂ ਉਹਨਾਂ ਦੀ ਕੋਈ ਸੌ ਮਜਬੂਰੀ ਹੋ ਸਕਦੀ, ਅਸੀਂ ਕੰਪੈਲ ਨਹੀਂ ਕਰਦੇ। ਚਲੋ ਆਪਾਂ ਬੇਨਤੀ ਰੱਖੀ, ਉਹਨਾਂ ਨੇ ਮੰਨ ਲਈ ਤਾਂ ਵੀ ਚੰਗਾ, ਨਾ ਮੰਨ ਲਈ ਤਾਂ ਵੀ ਚੰਗਾ, ਬਾਕੀ ਅੱਗੇ ਰੱਬ ਰਾਖਾ।
ਗੱਡੀ ਤੋਂ ਇਲਾਵਾ ਹੋਰ ਵੀ ਕਈ ਮੁੱਦੇ ਉਹਨਾਂ ਨੇ ਮੀਡੀਆ ਦੇ ਨਾਲ ਸਾਂਝੇ ਕੀਤੇ। ਤੁਸੀਂ ਇਸ ਪੂਰੀ ਗੱਲਬਾਤ ਬਾਰੇ ਕੀ ਕਹਿਣਾ ਚਾਹੋਗੇ ਕਮੈਂਟਾਂ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ। ਅਗਰ jatt babe television ਤੇ ਪਹਿਲੀ ਵਾਰ ਆਏ ਹੋ, jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇੱਥੇ ਤੁਹਾਨੂੰ ਪੰਜਾਬ ਅਤੇ ਸਿੱਧੂ ਮੂਸੇਵਾਲੇ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ। ਧੰਨਵਾਦ, ਰੱਬ ਰਾਖਾ।